ਮੋਟਰਸਾਈਕਲ ਦਾ ਹਾਰਨ ਵੱਜਣੋਂ ਹਟ ਗਿਆ ਸੀਗਾ ਤੇ ਹੁਣ ਮੈਂ ਜੀਤ ਲਵੇ, ਮੈਂ ਕਿਹਾ ਚੱਲ ਹਾਰਨ ਜਾ ਲਵਾ ਲਾ ਮੋਟਰਸਾਈਕਲ ਦਾ। ਉਹ ਜਦੋਂ ਬਾਅਦ ਚ ਖੋਲ੍ਹ ਕੇ ਦੇਖਿਆ, ਬੈਟਰੀ ਡੈਡ ਨਿਕਲੀ। ਹੁਣ ਬੈਟਰੀ ਵੀ ਨਵੀਂ ਪਵਾਈ ਆ, ਮੂਹਰਲਾ ਟਾਇਰ ਵੀ ਨਵਾਂ ਪਵਾਇਆ ਹੈਗਾ। 4-5 ਹਜ਼ਾਰ ਰੁਪਏ ਖਰਚਾ ਆ ਗਿਆ। ਜੀਤ ਦੇਖ ਲਾ, ਦੇਖਾਂ ਮਾਰ ਕੇ ਹਾਰਨ, ਕਿੰਨਾ ਟਾਈਮ ਲੱਗੂਗਾ? ਇਹ ਕੀ ਕਾਰਨ ਆ?
ਇੰਡੀਕੇਟਰ ਦੇ ਕਿੱਧਰ ਨੂੰ ਚੱਲ ਰਿਹਾ ਭੈਣ?
ਚੱਲਦਾ ਰਿਹਾ ਇੰਡੀਕੇਟਰ ਆ। ਸੱਚੋ ਆਪਣਾ ਇੰਡੀਕੇਟਰ ਵੀ ਪੁੱਠਾ ਹੋ ਗਿਆ ਹਨਾ। ਸੱਚੋ ਇਹਦਾ ਵੀ ਇਲਾਜ ਕਰ ਯਾਰ, ਇਹਨੂੰ ਕੋਈ ਚੀਜ਼ ਲਾ ਦਿੰਦੇ ਆਪਾਂ। ਇਹਦਾ ਹਾਰਨ ਐਂ ਵੱਜੂ ਟੀਟੀ ਕਿ ਹਾਰਨ ਬਦਲ ਲਈਏ ਇਹਦਾ ਆਪਾਂ? ਇਹਦਾ ਆਪਾਂ ਹਾਰਨ ਬਦਲ ਲਾਂਗੇ ਯਾਰ। ਇਹ ਭਾਈ ਜੀਤ ਦੀ ਦੁਕਾਨ ਆ, ਆਹ ਲਿਖਿਆ ਹੋਇਆ ਹੈਪੀ। ਆਉਣਾ ਹੁੰਦਾ ਤਾਂ welcome ਆ ਤੁਹਾਡਾ, ਆਇਆ ਕਰੋ। ਆਹ ਤੂਤ ਦੇ ਲਵੇ ਦੁਕਾਨ ਆ ਜੀਤ ਦੀ। ਗਰਮੀ ਇੰਨੀ ਹੋ ਗਈ ਨਾ, ਛੱਡ ਗੱਲ, ਹੁਣ ਬੁਰਾ ਹਾਲ ਹੋ ਗਿਆ ਗਰਮੀ 'ਚ। ਸੋਚਿਆ ਵੀ ਹੁਣ ਗੰਨੇ ਦਾ ਰਸ ਪੀ ਲਈਏ ਵਧੀਆ ਜਿਹਾ, ਫਿਰ ਪੀ ਕੇ ਚੱਲਦੇ ਆਂਗੇ ਆਪਾਂ, ਦੇਖਦੇ ਆਂਗੇ। ਚਲੋ ਪੀ ਐਨ ਬਣਾ ਦੀ ਉਹਦੇ ਵਾਂਗੂ ਨਾ, ਐਨ ਕੋਕਾ ਜਿਹਾ ਬਣਾ ਦੀ, ਜਿਵੇਂ ਉਹਦੇ ਨਹੀਂ ਬਣਾਇਆ ਸੀਗਾ, ਐਨ ਟੌਪ ਦਾ। ਤੇ ਬਸ ਹੁਣ ਚੱਲਦੇ ਦੇਖਦੇ ਆਂਗੇ ਆਪਾਂ, ਪੀਂਦੇ ਆਂਗੇ ਜੂਸ। ਨਜ਼ਾਰਾ ਆ ਗਿਆ, ਬਹੁਤ ਟੌਪ ਦਾ ਬਣਾਉਂਦਾ ਗਾ ਬਾਈ ਇਹ। ਇੱਧਰ ਜਿਹੜਾ ਪੰਜ ਪੀਰਾਂ ਲਵੇ ਖੜਦਾ ਬਾਈ ਇਹ, ਉਹਦੇ ਨਾਲ ਹੀ ਉਰਲੇ ਪਾਸੇ। ਟਾਇਰ ਤੀਗਾ ਸਮਾਣੇ, ਟਾਈਮ ਜਿਹਾ ਨਹੀਂ ਲੱਗਿਆ ਪਵਾਉਣ ਦਾ, ਤੇ ਮੈਂ ਕਿਹਾ ਚੱਲ ਪਵਾ ਲਈਏ, ਸੇਵੇ ਕੋਲੋਂ ਪਵਾਉਣਾ ਗਾ।
ਸੇਵੇ ਕੋਲ ਟਾਇਰ ਲੈ ਲੈਂਦਾ ਪਰਾਂ।
ਸੇਵੇ ਨੇ ਪਹਿਲਾਂ ਦੱਸਿਆ ਹੀ ਨਹੀਂ ਵੀ ਮੇਰੇ ਕੋਲ ਟਾਇਰ ਵੀ ਮਿਲਦੇ ਨੇ। ਹੈਂ? ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ, ਨਹੀਂ ਤਾਂ ਆਪਾਂ ਲੈ ਲੈਂਦੇ। ਆਹ ਬੰਨਤਾ ਸੀਗਾ ਇੱਧਰ ਸਾਈਡ ਜੀ ਉੱਤੇ, ਹੁਣ ਖੋਲ੍ਹ ਲਈਏ, ਖੋਲ੍ਹ ਕੇ ਬਸ ਪਵਾ ਲਈਏ, ਫਿਰ ਉਦੋਂ ਬਾਅਦ ਦੇਖਦੇ ਆਂਗੇ ਕੀ ਬਣਦਾ ਹੈਗਾ। ਮੂਹਰਲਾ ਟਾਇਰ ਲੱਗ ਗਿਆ ਸੇਵਾ ਖੋਲ੍ਹਣ ਹੁਣ। ਤੇ ਪੀਜ਼ਾ ਲਿਆਂਦਾ ਸੀਗਾ ਹੁਣ ਜਵਾਕਾਂ ਨੂੰ, ਭਾਣਜਾ ਕਹਿੰਦਾ ਪੀਜ਼ਾ ਖਾਣਾ ਗਾ। ਤੇ ਪੀਜ਼ਾ ਲਿਆਂਦਾ, ਦੇਖਾਂ ਕਿਵੇਂ ਦਾ ਟੇਸਟ ਹੈਗਾ ਪੀਜ਼ੇ ਦਾ। ਮੈਂ ਦੇਖਦਾ, ਵੈਸੇ ਮੈਂ ਖਾਂਦਾ ਨਹੀਂ ਹੁੰਦਾ, ਵੈਸੇ ਦੇਖਦਾ ਹੂੰ। ਟੌਪਿੰਗਸ ਵੀ ਵਧੀਆ ਨੇਗੀਆਂ, ਵਧੀਆ ਹੈਗਾ। ਇਹ ਤੂੰ ਵੀ ਖਾ ਲਾ, ਉਹ ਦੇਖ, ਇਹਦੀ ਵੀਡੀਓ ਬਣਾ ਰਿਹਾ ਮੁੰਡਾ ਉਹ। ਤੂੰ ਵੀ ਖਾ ਲੈ, ਲੈ ਫੜ। ਮਿਰਚ ਤਾਂ ਨਹੀਂ ਹੈਗੀ? ਹੈਂ? ਮਿਰਚ ਤਾਂ ਨਹੀਂ ਹੈਗੀ? ਉਹ ਦੁਰ ਫਿੱਟੇ ਮੂੰਹ ਤੇਰੇ।
ਵਾਹ। ਤਾਂ ਦੇ ਦੇ।
ਖਾ ਲਾ ਵੀਰੇ, ਹੋਰ ਖਾਏਗਾ?
ਉਹ ਦੂਜਾ ਕਿੱਧਰ ਲੰਘ ਗਿਆ?
ਉਹਦੀ ਵੀਰੇ, ਹੋਰ ਖਾਏਗਾ?
ਉਹਨੂੰ ਵੀ ਆਵਾਜ਼ ਮਾਰ ਲਾ।
ਵਧੀਆ। ਕਿਵੇਂ ਲੱਗ ਰਿਹਾ? ਓ ਜਸਮੀਤ, ਉਹ ਤੂੰ ਵੀ ਖਾ ਲੈ ਭਾਈ, ਖਾਣਾ ਨਹੀਂ? ਆ ਦੇਖ ਲੈ, ਕੱਲੇ ਲੱਗ ਰਿਹਾ ਸ਼ੇਰ ਬੰਦਾ। ਜਵਾਕਾਂ ਦੀ ਨਾ ਪੜ੍ਹਾਈ ਖਰਾਬ ਹੋ ਰਹੀ ਆ, ਬੋਰਡ ਦੀ ਕਲਾਸ ਆ ਉਹਨਾਂ ਦੀ ਜਵਾਕਾਂ ਦੀ। ਤੇ ਮੇਰੀ ਸਲਾਹ ਨਾ ਵਾਈਫਾਈ ਇਹਨੂੰ ਨਾ 2 ਮਿੰਟ, 2 ਦਿਨ ਜਾਂ 2 ਕੁ ਮਹੀਨੇ ਇਹਨੂੰ ਬੰਦ ਰੱਖ ਦਈਏ। ਹੁਣ ਮੈਂ ਤਾਰ ਚੱਕ ਕੇ ਇਹਦੀ ਸਾਈਡ ਤੇ ਕਰ ਦਿੰਦਾ ਵਾਈਫਾਈ ਜੀ ਦੀ। ਤੇ ਇੱਕ ਨਾ ਗਲ ਖਰਾਬ ਹੋ ਰਿਹਾ ਹੈਗਾ, ਦੁਕਾਨ ਤੇ ਚੱਲ ਕੇ ਨਾ ਵਿਕਸ ਦੀ ਗੋਲੀ ਲਿਆਈਏ। ਵਿਕਸ ਦੀਆਂ ਟੌਫੀਆਂ ਜੇ ਮਿਲਦੀਆਂ ਨੇ, ਦੁਕਾਨ ਤੋਂ ਜਾ ਕੇ ਲਿਆਈਏ। ਪਹਿਲਾਂ ਤਾਰ ਚੱਕੀਏ, ਵਾਈਫਾਈ ਵਾਲੀ ਤਾਰ ਚੱਕ ਲਈਏ ਪਹਿਲਾਂ ਆਪਾਂ, ਬਾਕੀ ਕੰਮ ਫੇਰ। ਸਾਰੀ ਤਾਰ ਆ ਇਹ, ਇਹ ਵਾਈਫਾਈ ਵਾਲੀ ਉਹ ਤਾਰ ਆ ਸਾਰੀ ਇਹ। ਇਹਨੂੰ ਸਾਈਡ ਤੇ ਕਰ ਦਈਏ, ਨਹੀਂ ਤਾਂ ਇਹ ਸੱਚੋ ਇਹਨੂੰ ਪਰਾਂ ਹੀ ਕਰ ਦਈਏ ਨਾ, ਨਹੀਂ ਤਾਂ ਇਹ ਏਸੀ ਵਾਲੇ ਇਹਦੇ 'ਚ ਫਸ ਨਾ ਜਾਵੇ ਕਿਤੇ। ਸਾਈਡ ਤੇ ਕਰ ਦਈਏ। ਏਸੀ ਵਾਲੇ ਪੱਖੇ ਦੇ ਵਿੱਚ ਵੀ ਨਾ, ਨਹੀਂ ਇਹਨੇ ਤੰਗੀ ਕਰਨਾ ਗਾ ਆਪਾਂ ਨੂੰ। ਇਹ ਰੱਖਤੀ ਆਪਾਂ ਨੇ ਵਾਈਫਾਈ ਵਾਲੀ ਤਾਰ ਤਾਰ ਕੇ, ਤੇ ਹੁਣ ਇਹ ਉੱਪਰ ਮੈਨੂੰ ਲੱਗਦਾ ਹੋਈ ਹੋਈ ਆ। ਚਲੋ ਹੁਣ ਇਹਨੂੰ ਪਈ ਰਹਿਣ ਦੇ, ਨਹੀਂ ਤਾਂ ਬੱਚਿਆਂ ਨੇ ਤੰਗ ਕਰ ਲੈਣਾ ਸੀਗਾ। ਹੁਣ ਚੱਲਦੇ ਆਂਗੇ ਲੈਣ ਵਿਕਸ ਦੀ ਗੋਲੀ ਦੁਕਾਨ ਤੇ, ਕਿਉਂਕਿ ਗਲ ਖਰਾਬ ਜਿਹਾ ਹੋਇਆ ਪਿਆ ਸੀਗਾ। ਵਿਕਸ ਦੀ ਗੋਲੀ ਲਈ, ਹੁਣ ਵਾਈਫਾਈ ਵਾਲੀ ਤਾਰ ਸਾਂਭਤੀ। ਚੱਲ ਹੁਣ ਇਹ ਵੀ ਜ਼ਰੂਰੀ ਤੀ, ਹੁਣ 2 ਮਹੀਨੇ ਫਿਰ ਬੱਚਿਆਂ ਦੇ ਨਹੀਂ ਤਾਂ ਔਖਾ ਕਰਨਗੇ ਇਹ, ਬੋਰਡ ਦੀਆਂ ਕਲਾਸਾਂ ਨੇ ਨਾ, ਤਾਂ ਕਰਕੇ ਵਾਈਫਾਈ ਵਾਲੀ ਸਾਈਡ ਦੀ ਕਰਤੀ ਤਾਰ ਜੀ। ਰਾਜੂ, ਵਿਕਸ ਦੀ ਆਹ ਦੇਈਂ ਬਾਈ, ਵਿਕਸ ਦੀਆਂ ਗੋਲੀਆਂ ਦੇ ਦੇ ਦੇ, 10 ਕੁ ਰੁਪਈਆਂ ਦੀਆਂ। ਕਿੰਨੀਆਂ ਆਉਣਗੀਆਂ? 10 ਦੀਆਂ ਦੇ ਦੇ। ਹਾਂ ਲੈ ਯਾਰ, ਨਾ ਉਹ ਖਰਾਬ ਜਿਹਾ ਹੋ ਰਿਹਾ ਗਲ ਜਿਹਾ, ਬਸ 10 ਕੁ ਦੇ ਦੇ। ਅੱਛਾ, ਸੇਠ ਜੀ ਕਿੱਧਰ ਗਏ ਆਪਣੇ ਦੂਜੇ? ਕਿਵੇਂ, ਠੀਕ ਵੀ ਆ? ਹੁਣ ਚੱਲਦੇ ਆਂਗੇ, ਪਾਈਏ ਚਾਲੇ ਫਿਰ। ਹੁਣ ਆਪਾਂ ਜਾ ਰਹੇ ਤੇ ਘਰ ਨੂੰ, ਉੱਥੋਂ ਆ ਗਿਆ ਸੀ ਰਾਜੂ ਦੀ ਦੁਕਾਨ ਤੋਂ। ਆ ਸਾਡਾ ਸਕੂਲ ਆ ਗਿਆ। ਤੇ ਬਾਕੀ ਹੁਣ ਆਪਾਂ ਬਸ ਪਹੁੰਚਣ ਵਾਲੇ ਹੀ ਹੈਗੇ, ਬਸ ਚੱਲਦੇ ਆਂਗੇ। ਹੁਣ ਦੁਕਾਨ ਤੇ ਪਹੁੰਚ ਗਏ। ਉਹ ਬੈਠਾ ਸਾਡਾ ਭਗਤ ਆਦਮੀ ਪਹਿਲਾਂ ਹੀ ਪਹਿਲਾਂ ਹੀ। ਕਾਇਮ ਆ? ਵਧੀਆ। ਹਾਂਜੀ, ਪਾਣੀ ਪੀਣਾਗਾ? ਵਧੀਆ, ਵਧੀਆ, ਵਧੀਆ। ਕਮਲ, ਬਾਬੇ ਨੂੰ ਪਾਣੀ ਲਿਆ ਕੇ ਦੇ ਗਲਾਸ ਵਧੀਆ ਇੱਕ ਠੰਡਾ ਜਿਹਾ, ਨਾਲੇ ਮੈਨੂੰ ਲਿਆ ਦੀਂ। ਤੇ ਗਰਮੀ ਤਾਂ ਨਹੀਂ ਮੰਨ ਰਿਹਾ? ਗਰਮੀ ਤਾਂ ਨਹੀਂ ਆ ਰਹੀ ਗਰਮੀ?
ਗਰਮੀ ਕਾਹਦੀ ਆਉਣੀ ਜੀ?
ਠੰਡ ਦੀ ਆ, ਠੰਡ ਦਾ ਟਾਈਮ ਆ ਨਾ। ਠੰਡ ਦਾ ਟਾਈਮ ਆ ਵਾ।
ਨਹੀਂ, ਹੁਣ ਗਰਮੀ ਗੁਰਮੀ
ਹੁਣ ਨਹੀਂ ਦਬਦੇ।
ਨਾ, ਮੈਂ ਤਾਂ ਦਬ ਹੀ ਜਾਂਦੇ ਆ।
ਓਏ ਠੀਕ ਹੈ, ਵਧੀਆ। ਹਾਂ, ਹੋਰ ਗਰਮੀ ਆ ਯਾਰ। ਤੇ ਚਲੋ ਬਾਈ, ਹੁਣ ਦੇਖਦੇ ਆਂਗੇ, ਮਿੱਤਰ ਨੇ ਆਉਣਾ ਸੀਗਾ, ਕੀ ਕਹਿੰਦਾ ਗਾ। ਮਨ ਕਰੇ ਸ਼ਾਇਦ ਲੇਟ ਹੀ ਆਊਗਾ। ਓ ਵਾਹਿਗੁਰੂ ਸੱਚੇ ਪਾਤਸ਼ਾਹ।